ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਜੀ। ਸੋ ਮੈਂ Krishna designing point Budhlada ਤੋਂ ਤੁਹਾਡਾ ਸਵਾਗਤ ਕਰਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ, ਇੱਕ ਹੋਰ ਨਵੇਂ ਡਿਜ਼ਾਈਨ ਦੇ ਨਾਲ। ਅੱਜ ਅਸੀਂ ਬਹੁਤ ਸੋਹਣਾ ਡਿਜ਼ਾਈਨ ਰੈਡੀ ਕੀਤਾ ਹੈ ਜੀ, ਬਹੁਤ ਸੋਹਣਾ ਇਹ ਵਰਕ ਹੋਇਆ, ਦੇਖ ਸਕਦੇ ਹੋ। ਇਸ ਦੇ ਘੇਰੇ ਤੇ ਵਰਕ ਕੀਤਾ ਗਿਆ ਜੀ ਕਟ ਵਰਕ ਟਾਈਪ, ਤੇ ਦੋ ਫਲਾਵਰ ਬਣਾਏ ਗਏ ਨੇ ਜੋ ਕਿ ਬਹੁਤ ਹੀ ਸੋਹਣੇ ਬਣਾਏ ਗਏ ਨੇ ਜੀ। ਫਲਾਵਰ ਚੈੱਕ ਕਰ ਸਕਦੇ ਹੋ ਜੀ, ਇਸ ਦੇ ਵਿੱਚ ਜਰੀ ਦਾ ਵਰਕ ਕੀਤਾ ਗਿਆ ਜੀ ਸ਼ਾਈਨਿੰਗ ਵਾਲਾ, ਦੇਖ ਸਕਦੇ ਹੋ। ਪਾਰਟੀ ਵੇਅਰ ਸੂਟ ਬਣਨਗੇ ਜੀ ਇਹ। ਘੇਰੇ ਤੇ ਕਟ ਵਰਕ ਕੀਤਾ ਹੋਇਆਗਾ ਬਹੁਤ ਸੋਹਣਾ, ਤੇ ਇਸ ਦੇ ਵਿੱਚ ਮਿਰਰ ਲਗਾਇਆ ਗਿਆ ਜੀ, ਸ਼ੀਸ਼ੇ ਲਗਾਏ ਗਏ ਨੇ ਬਹੁਤ ਸੋਹਣੇ ਸੋਹਣੇ। ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਸ਼ੀਸ਼ਿਆਂ ਦੀ, ਬਹੁਤ ਸੋਹਣੀ ਫਿਨਿਸ਼ਿੰਗ ਆਈ ਹੈ ਜੀ। ਇਹ ਕੱਪੜਾ ਹੈਗਾ ਜੀ ਫਿਓਨਾ ਦਾ, ਫਿਓਨਾ ਦਾ ਕੱਪੜਾ ਹੈਗਾ ਜੀ ਇਹ। ਬਹੁਤ ਹੀ ਸੋਹਣਾ ਸਟੱਫ ਹੈ, ਬਹੁਤ ਸੋਹਣਾ ਇਸ ਤੇ ਵਰਕ ਹੋਇਆਗਾ, ਚੈੱਕ ਕਰ ਸਕਦੇ ਹੋ। ਵਰਕ ਦੀ ਫਿਨਿਸ਼ਿੰਗ ਵੀ ਦੇਖ ਸਕਦੇ ਹੋ ਜੀ, ਬਹੁਤ ਸੋਹਣੀ ਫਿਨਿਸ਼ਿੰਗ ਹੋਈ ਹੈ ਜੀ। ਇਹ ਦੁਪੱਟਾ ਹੈਗਾ ਜੀ, ਇਹ ਕਸਟਮਰ ਦਾ ਸੂਟ ਹੈ ਜੀ, ਉਹਨਾਂ ਕੋਲ ਇਹ ਦੁਪੱਟਾ ਪਿਆ ਸੀਗਾ। ਸੋ ਉਹਨਾਂ ਦੇ ਅਕੋਰਡਿੰਗ, ਇਹ ਦੁਪੱਟੇ ਦੇ ਅਕੋਰਡਿੰਗ ਸਾਰੇ ਇਹਦੇ ਵਿੱਚ ਕਲਰ ਅਸੀਂ ਯੂਜ਼ ਕੀਤੇ ਨੇ ਤਾਂ ਕਿ ਇਹ ਦੁਪੱਟਾ ਇਸ ਨਾਲ ਲਿਆ ਜਾ ਸਕੇ। ਸੋ ਇਸ ਦੀ ਆਹ ਬਾਟਮ ਹੈ ਜੀ, ਸਲਵਾਰ ਤੇ ਵਰਕ ਕੀਤਾ ਗਿਆ ਜੀ। ਇਸ ਦੀ 12 ਇੰਚ ਮੂਹਰੀ ਰਹਿਣ ਵਾਲੀ ਜੀ ਇਸ ਦੀ ਸਲਵਾਰ ਦੀ, ਦੇਖ ਸਕਦੇ ਹੋ, ਜੋ ਕਿ ਫੋਲਡ ਕਰਕੇ 6 ਇੰਚ ਬਣ ਜਾਵੇਗੀ। ਬਹੁਤ ਸੋਹਣਾ ਇਹ ਸੂਟ ਹੈ ਜੀ, ਸੇਮ ਸੇਮ ਹੀ ਬਾਜੂ ਤੇ ਵਰਕ ਕੀਤਾ ਹੋਊਗਾ ਜੀ ਇਸ ਦੇ। ਚੈੱਕ ਕਰ ਸਕਦੇ ਹੋ, ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਹੈ ਜੀ। 5 ਮੀਟਰ ਦਾ ਸੂਟ ਰਹਿਣ ਵਾਲਾ ਜੀ। ਤੁਸੀਂ ਇਹ ਵਾਲਾ ਡਿਜ਼ਾਈਨ ਸਾਡੇ ਕੋਲੋਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਕਲਰਸ ਆਪਸ਼ਨ ਲਈ ਸਾਨੂੰ ਤੁਸੀਂ ਸਾਹਮਣੇ ਦਿੱਤੇ WhatsApp ਤੇ ਨੰਬਰ ਤੇ ਮੈਸੇਜ ਕਰ ਸਕਦੇ ਹੋ, ਤੁਹਾਨੂੰ ਅਸੀਂ ਕਲਰ ਆਪਸ਼ਨਸ ਪਾ ਦੇਵਾਂਗੇ, ਜੇਕਰ ਤੁਸੀਂ Georgette ਤੇ ਰੈਡੀ ਕਰਵਾਉਣਾ ਹੈ ਜਾਂ ਹੋਰ ਕਿਤੇ ਸਟੱਫ ਤੇ ਕਰਵਾਉਣਾ ਹੈ ਤਾਂ ਜੀ। ਚੈੱਕ ਕਰ ਸਕਦੇ ਹੋ ਜੀ ਇਸ ਦੀ ਬਾਜੂ ਦਾ ਵਰਕ, ਬਾਜੂ ਦਾ ਵਰਕ ਵੀ ਬਹੁਤ ਸੋਹਣਾ ਹੈ ਵਰਕ ਹੋਇਆ ਜੀ ਬਾਜੂ ਦਾ। ਸੋ ਦੇਖ ਸਕਦੇ ਹੋ ਜੀ, ਕਲਰਸ ਕੰਬੀਨੇਸ਼ਨਸ ਬਹੁਤ ਸੋਹਣੇ ਸੋਹਣੇ ਲਗਾਏ ਗਏ ਨੇ ਜੀ, ਤੇ ਵਰਕ ਵੀ ਬਹੁਤ ਸੋਹਣਾ ਹੋਇਆਗਾ ਜੀ। ਇਹ ਨੇਵੀ ਬਲੂ ਕਲਰ ਦਾ ਸੂਟ ਰਹੇਗਾ ਜੀ, ਬਹੁਤ ਸੋਹਣਾ ਨੇਵੀ ਕਲਰ ਦਾ ਸੂਟ ਹੈ ਜੀ। ਸੋ ਇਸ ਤੋਂ ਬਾਅਦ ਹੈਗਾ ਜੀ ਅਗਲਾ ਡਿਜ਼ਾਈਨ। ਅਗਲਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਅਗਲਾ ਡਿਜ਼ਾਈਨ ਹੈ ਜੀ। ਸੋ ਦੇਖ ਸਕਦੇ ਹੋ ਜੀ, ਇਹ ਪਿੰਕ ਕਲਰ ਦਾ ਸੂਟ ਹੈ ਜੀ। ਇਸ ਤੇ ਫਰੋਜੀ ਕਲਰ ਤੇ ਮਹਿੰਦੀ ਕਲਰ ਦੀਆਂ ਪੱਤੀਆਂ ਲਗਾ ਕੇ ਤੇ ਜਰੀ ਦਾ ਵਰਕ ਕੀਤਾ ਗਿਆ ਜੀ। ਜਰੀ ਦਾ ਵਰਕ ਬਹੁਤ ਸੋਹਣਾ ਜਰੀ ਦਾ ਵਰਕ ਹੋਇਆਗਾ ਜੀ। ਇਦਾਂ ਹੀ ਸੇਮ ਇਹਦੇ ਵਿੱਚ ਵੀ ਫਲਾਵਰ ਰਹਿਣਗੇ ਜੀ, ਦੇਖ ਸਕਦੇ ਹੋ। ਫਲਾਵਰ ਵੀ ਬਹੁਤ ਸੋਹਣੇ ਸੋਹਣੇ ਇਹ ਫਲਾਵਰ ਹੋਏ ਨੇ ਜੀ। ਸੇਮ ਹੀ ਡਿਜ਼ਾਈਨ ਰਹਿਣ ਵਾਲਾ ਜੀ ਘੇਰੇ ਦਾ। ਸੋ ਇਹ ਦੇਖ ਸਕਦੇ ਹੋ ਤੁਸੀਂ ਮਸ਼ੀਨ ਹੈ ਜੀ, ਜਿੱਥੇ ਅਸੀਂ ਇਹ ਸੂਟ ਰੈਡੀ ਕਰਦੇ ਹਾਂ ਜੀ। ਬਹੁਤ ਸੋਹਣੇ ਸੋਹਣੇ ਸੂਟ ਅਸੀਂ ਇਹ ਮਸ਼ੀਨ ਤੇ ਰੈਡੀ ਕਰਦੇ ਹਾਂ ਜੀ। ਸੋ ਚੈੱਕ ਕਰ ਸਕਦੇ ਹੋ ਜੀ, ਇਹ ਸੂਟ ਦਾ ਪ੍ਰਾਈਸ ਰਹਿਣ ਵਾਲਾ ਜੀ, ਜੇਕਰ Georgette ਤੇ ਰੈਡੀ ਕਰਵਾਉਂਦੇ ਹੋ ਤਾਂ ਦੁਪੱਟੇ ਨਾਲ 1450 ਰੁਪਏ ਦਾ ਪ੍ਰਾਈਸ ਰਹੇਗਾ ਜੀ। ਜੇਕਰ ਤੁਸੀਂ ਓਨਲੀ ਵਰਕ ਦਾ ਪ੍ਰਾਈਸ ਪੁੱਛਣਾ ਹੈ ਤਾਂ ਓਨਲੀ ਵਰਕ ਦਾ ਪ੍ਰਾਈਸ ਹੈਗਾ ਜੀ 400 ਰੁਪਏ। ਇਕੱਲੇ ਵਰਕ ਦਾ ਪ੍ਰਾਈਸ 400 ਹੈ ਜੀ। ਸੋ ਦੇਖ ਸਕਦੇ ਹੋ ਜੀ, ਜੇਕਰ ਬਾਟਮ ਵੀ ਕਰਵਾਉਣੀ ਹੈ ਤਾਂ ਪ੍ਰਾਈਸ ਹੈਗਾ ਜੀ 500। ਸੋ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਰੈਡੀ ਹੋਇਆ ਜੀ ਸੂਟ। ਤਿੰਨ ਸੂਟ ਇੱਕੋ ਹੀ ਨਾਲ ਦੇ ਰੈਡੀ ਕੀਤੇ ਨੇ ਜੀ। ਤੁਸੀਂ ਜੇਕਰ ਵਿਜ਼ਿਟ ਕਰਨਾ ਹੋਵੇ ਤਾਂ ਨੇੜੇ ਬੱਸ ਸਟੈਂਡ ਬੁਢਲਾਡਾ, ਡਿਸਟ੍ਰਿਕਟ mansa ਜੀ। ਤੁਸੀਂ ਆਨਲਾਈਨ ਆਰਡਰ ਵੀ ਕਰ ਸਕਦੇ ਹੋ। ਆਨਲਾਈਨ ਆਰਡਰ ਕਰਨ ਲਈ ਆ ਸਾਹਮਣੇ ਦਿੱਤੇ ਨੰਬਰ ਤੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜਾਂ ਕਾਲ ਵੀ ਕਰ ਸਕਦੇ ਹੋ ਡਾਇਰੈਕਟ। ਆਰਡਰ ਬੁੱਕ ਕਰਨ ਲਈ ਅਸੀਂ ਹਾਫ ਪੇਮੈਂਟ ਪਹਿਲਾਂ ਲੈਂਦੇ ਹਾਂ ਜੀ, ਸੋ ਤਾਂ ਕਿ ਤੁਹਾਡਾ ਆਰਡਰ ਕਨਫਰਮ ਹੋ ਸਕੇ। ਬਾਕੀ ਤੁਸੀਂ ਬਣੇ ਬਣਾਏ ਵੀ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਜੀ। ਸੋ ਦੇਖ ਸਕਦੇ ਹੋ, ਬਹੁਤ ਸੋਹਣੇ ਸੋਹਣੇ ਸੂਟ ਨੇ। ਇਸ ਤੋਂ ਬਾਅਦ ਇੱਕ ਕਲਰ ਇਹ ਰੈਡੀ ਕੀਤਾ ਜੀ, ਇਹ ਚੈੱਕ Georgette ਦੇ ਵਿੱਚ ਰੈਡੀ ਹੋਇਆ ਜੀ। ਬਹੁਤ ਸੋਹਣਾ ਚੈੱਕ Georgette ਦਾ ਇਹ ਅੱਜ ਕੱਲ੍ਹ ਸਟੱਫ ਬਹੁਤ ਸੋਹਣਾ ਨਵਾਂ ਸਟੱਫ ਆਇਆ ਗਾ ਜੀ ਇਹ ਚੈੱਕ Georgette ਦਾ। ਇਹ ਪਲੇਨ ਨਾਲੋਂ ਥੋੜ੍ਹਾ ਜਿਹਾ ਵਧੀਆ Georgette ਹੁੰਦਾ ਹੈ ਜੀ। ਸੋ ਫਿਨਿਸ਼ਿੰਗ ਦੇਖ ਸਕਦੇ ਹੋ, ਇਸ ਤੇ ਵੀ ਫਿਨਿਸ਼ਿੰਗ ਬਹੁਤ ਸੋਹਣੀ ਆਈ ਹੈ ਜੀ। ਤਿੰਨਾਂ ਸੂਟਾਂ ਤੇ ਫਿਨਿਸ਼ਿੰਗ ਬਹੁਤ ਹੀ ਵਧੀਆ ਆਈ ਹੈ ਜੀ। ਚੈੱਕ ਕਰ ਸਕਦੇ ਹੋ ਜੀ, ਸੇਮ ਹੀ ਆਰਟੀਕਲ ਰਹੇਗਾ ਜੀ। ਸੇਮ ਇਹ ਡਿਜ਼ਾਈਨ ਅਸੀਂ ਖੁਦ ਰੈਡੀ ਕਰਦੇ ਹਾਂ ਜੀ ਆਪਣੀ ਮਸ਼ੀਨ ਤੇ। ਅਸੀਂ ਆਪਣੀ ਮਸ਼ੀਨ ਤੇ ਇਹ ਖੁਦ ਹੀ ਤਿਆਰ ਕਰਦੇ ਹਾਂ ਜੀ ਆਪਣੇ ਹਿਸਾਬ ਨਾਲ ਕਲਰ ਕੰਬੀਨੇਸ਼ਨ ਲਗਾ ਕੇ। ਜੇਕਰ ਕਸਟਮਰ ਨੇ ਆਪਣਾ ਓਪੀਨੀਅਨ ਸ਼ੇਅਰ ਕਰਨਾ ਹੋਵੇ ਸਾਡੇ ਨਾਲ, ਹੋਰ ਕਲਰਸ ਆਪਸ਼ਨ ਤੁਹਾਨੂੰ ਦੱਸ ਸਕਦੇ ਹੋ। ਤੁਸੀਂ ਆਪਣੇ ਸੂਟ ਵਿੱਚ ਕਿਸੇ ਕਿਵੇਂ ਵੀ ਤਰ੍ਹਾਂ ਦੇ ਕਲਰਸ ਲਗਵਾ ਸਕਦੇ ਹੋ ਸਾਡੇ ਕੋਲੋਂ। ਸੋ ਲੈਂਥ ਵਗੈਰਾ ਤੁਸੀਂ ਆਪਣੇ ਹਿਸਾਬ ਨਾਲ ਜਿੰਨੀ ਚਾਹੋ ਉਨੀ ਰੈਡੀ ਕਰਵਾ ਸਕਦੇ ਹੋ। ਘੇਰਾ ਹੋ ਗਿਆ ਜੀ, ਚਾਕ ਹੋ ਗਿਆ, ਆਪਣੇ ਹਿਸਾਬ ਨਾਲ ਰੈਡੀ ਕਰਵਾ ਸਕਦੇ ਹੋ ਜੀ। ਸੋ ਸਾਡਾ ਐਡਰੈਸ ਹੈਗਾ near bus stand Budhlada. Online order ਕਰਨ ਲਈ ਸਾਹਮਣੇ ਇਸ ਨੰਬਰ ਤੇ ਵੀ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਸੋ ਜੇਕਰ ਵੀਡੀਓ ਵਧੀਆ ਲੱਗੇ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰੋ। ਸਾਡੇ ਇੰਸਟਾਗ੍ਰਾਮ, ਫੇਸਬੁੱਕ ਪੇਜ ਨੂੰ ਵੀ ਫੋਲੋ ਕਰ ਲਓ, ਉਹ ਵੀ ਸਾਡੇ ਲਿੰਕ ਡਿਸਕ੍ਰਿਪਸ਼ਨ ਵਿੱਚ ਮਿਲ ਜਾਣਗੇ। ਤੇ ਇਹ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਦਬਾ ਲਿਓ ਤਾਂ ਕਿ ਜਦੋਂ ਵੀ ਅਸੀਂ ਨਵੀਂ ਵੀਡੀਓ ਅਪਲੋਡ ਕਰੀਏ, ਤੁਹਾਨੂੰ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਜਾਵੇ। ਸੋ ਦੇਖ ਸਕਦੇ ਹੋ। ਸੋ ਜੇਕਰ ਸਾਡੀ ਨਵੇਂ ਨਵੇਂ ਆਫਰ ਦੇਖਣ ਲਈ ਤੁਸੀਂ ਸਾਡੇ WhatsApp group ਨੂੰ ਵੀ ਜੁਆਇਨ ਕਰ ਸਕਦੇ ਹੋ। ਉਹਦੇ ਵਿੱਚ ਅਸੀਂ ਨਵੇਂ ਨਵੇਂ ਆਫਰ ਵਗੈਰਾ ਲਗਾਉਂਦੇ ਹਾਂ ਜੀ। So thank you so much ਜੀ, ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਖਿਆਲ ਰੱਖੋ ਆਪਣਾ। Thank you.